ਅਸੀਂ ਇੱਥੇ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਅੱਜ ਹੋਇਆ ਹੈਗਾ, ਜਿਹਦੇ ਵਿੱਚ ਸਾਡੀ ਸੀਆਈਏ ਦੀ ਪੁਲਿਸ ਪਾਰਟੀ ਇੱਕ ਸੀਕ੍ਰੀਟ ਇਨਫੋਰਮੇਸ਼ਨ ਤੇ, ਜਿਹਦੇ ਵਿੱਚ ਇੱਕ ਸੁਖਵਿੰਦਰ ਰਾਣਾ ਕੋਲੇ ਇਲੀਗਲ ਵੈਪਨ ਹੋਣ ਦੀ ਇਨਫੋਰਮੇਸ਼ਨ ਸੀ। ਉਹਦਾ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਤੇ ਉਹ ਕੁਝ ਦਿਨਾਂ ਪਹਿਲਾਂ ਹੀ ਬੇਲ ਆਊਟ ਆਇਆ ਸੀਗਾ, ਤੇ ਉਹਨੂੰ ਐਪਰੀਹੈਂਡ ਕਰਨ ਵਾਸਤੇ ਤੇ ਫਰਦਰ ਕਾਨੂੰਨੀ ਕਾਰਵਾਈ ਕਰਨ ਵਾਸਤੇ ਅਹ, ਸੁਖਵਿੰਦਰ ਰਾਣਾ ਨੂੰ ਫੜਨ ਵਾਸਤੇ ਸਾਡੀ ਟੀਮ ਆਈ ਸੀਗੀ। ਤੇ ਜਦੋਂ ਸਾਡੀ ਟੀਮ ਉਹਨੂੰ ਫੜਨ ਅ, ਲੱਗੀ ਹੈਗੀ ਤੇ ਉਹਨੇ ਜਿਹੜਾ ਹੈਗਾ ਆਪਣਾ ਇਲੀਗਲ ਵੈਪਨ ਯੂਜ਼ ਕਰਦੇ ਹੋਏ ਸਾਡੀ ਟੀਮ ਤੇ ਫਾਇਰ ਕੀਤਾ, ਤੇ ਅ, ਇਸ ਫਾਇਰਿੰਗ 'ਚ ਜਿਹੜਾ ਹੈਗਾ ਸਾਡਾ ਇੱਕ ਮੁਲਾਜ਼ਮ ਅਮ, ਜਿਹੜਾ constable ਅੰਮ੍ਰਿਤਪਾਲ ਹੈਗਾ, ਉਹਨੂੰ ਸੀਰੀਅਸ ਬੁਲਟ ਇੰਜਰੀ ਹੋਈ ਤੇ ਉਸ ਤੋਂ ਬਾਅਦ ਉਹਨੇ ਦੂਜੇ ਅ, ਮੁਲਾਜ਼ਮ ਤੇ ਫਾਇਰ ਕੀਤਾ। ਲੱਕੀਲੀ ਉਹ ਅ, ਬਚ ਗਿਆ ਉਸ ਚੀਜ਼ ਤੋਂ ਤੇ ਉਹਨੂੰ ਕੋਈ ਇੰਜਰੀ ਨਹੀਂ ਹੋਈ। ਤੇ ਲੇਟਰ ਔਨ ਜਦੋਂ ਮੁਲਾਜ਼ਮ ਨੂੰ ਅਸੀਂ ਹਸਪੀਟਲ ਲੈ ਕੇ ਗਏ ਤੇ ਬਾਅਦ 'ਚ ਇਲਾਜ ਦੌਰਾਨ ਜਿਹੜਾ ਹੈਗਾ ਉਹ ਅਮ, ਕਾਫੀ ਕ੍ਰਿਟੀਕਲ ਕੰਡੀਸ਼ਨ ਹੋਣ ਕਰਕੇ ਜਿਹੜਾ ਹੈਗਾ ਉਹ ਅ, ਸ਼ਹੀਦ ਹੋ ਗਿਆ ਸਾਡਾ ਮੁਲਾਜ਼ਮ ਅੰਮ੍ਰਿਤਪਾਲ ਸਿੰਘ। ਤੇ ਫਰਦਰ ਜਿਹੜਾ ਹੈਗਾ ਅਸੀਂ ਇਹਨੂੰ ਕੇਸ ਨੂੰ ਇਨਵੈਸਟੀਗੇਟ ਕਰ ਰਹੇ ਹਾਂ, ਇਸ 'ਤੇ ਐਫ ਆਈ ਆਰ ਵੀ ਦਰਜ ਕੀਤਾ ਜਾ ਰਿਹਾ ਹੈਗਾ ਤੇ ਜਿਹੜਾ ਕ੍ਰਿਮੀਨਲ ਹੈਗਾ ਉਹਨੂੰ ਫੜਨ ਦੀ ਭਾਲ ਵੀ ਪੁਲਿਸ ਵੱਲੋਂ ਜਾਰੀ ਹੈ।
ਸਰ, ਉਹਦਾ ਕ੍ਰਿਮੀਨਲ ਰਿਕਾਰਡ ਚੈੱਕ ਕਰੀਏ, ਗੈਂਗਸਟਰ ਕਿਸਮ ਦਾ ਹੈ ਜਾਂ ਉਹਦੇ ਤਸਕਰ, ਅਸਲੇ ਦੀ ਤਸਕਰੀ ਕਰਦਾ ਹੈ, ਕਿਸ ਤਰ੍ਹਾਂ ਦਾ ਸਰ?
ਤੇ ਦੋ ਐਜ਼ ਆਫ ਨਾਓ ਜਿਹੜਾ ਸਾਡੇ ਕੋਲ ਰਿਕਾਰਡ ਆਇਆ ਹੈਗਾ, ਉਹਦੇ ਦੋ ਐਫ ਆਈ ਆਰ ਦਰਜ ਹੈਗੇ, ਤਿੰਨ ਸੌ ਦੋ, ਤਿੰਨ ਸੌ ਸੱਤ ਦੇ ਐਫ ਆਈ ਆਰ ਪ੍ਰਾਇਮਰੀਲੀ ਜਿਹੜੇ ਸਾਡੇ ਕੋਲ ਰਿਕਾਰਡ ਆਇਆ ਹੈਗਾ। ਬਾਕੀ ਹੋਰ ਵੀ ਰਿਕਾਰਡ ਅਸੀਂ ਪਤਾ ਕਰ ਰਹੇ ਹੈਗੇ ਉਹਦਾ। ਤੇ ਹਾਲੇ ਤੱਕ ਜਿਹੜਾ ਹੈਗਾ ਕੋਈ ਕਿਸੇ ਪਾਰਟਿਕੂਲਰ ਗੈਂਗ ਨਾਲ ਉਹਦਾ ਐਸੋਸੀਏਸ਼ਨ ਸਾਹਮਣੇ ਨਹੀਂ ਆਇਆ ਹੈਗਾ ਤੇ ਉਹ ਇਕੱਲਾ ਹੀ ਉਸ ਟਾਈਮ ਤੇ ਮੌਕੇ ਤੇ ਸੀਗਾ ਜਦੋਂ ਕ੍ਰਾਈਮ ਕਮਿਟ ਹੋਇਆ ਹੈਗਾ। ਬਾਕੀ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਤੇ ਜੋ ਵੀ ਡਿਟੇਲ ਸਾਹਮਣੇ ਆਏਗੀ, ਤੁਹਾਡੇ ਨਾਲ ਸਾਂਝਾ ਕਰਾਂਗੇ।
ਤੇ ਹੁਣ ਦੀ ਕੀਤਾ?
ਹੁਣ ਤੱਕ ਕੀ ਹੁਣ ਤੱਕ ਕੀ ਕਾਰਵਾਈ ਸਾਹਮਣੇ ਆਈ ਹੈ ਜੀ, ਹੁਣ ਤੱਕ ਤੁਹਾਡੇ ਵੱਲੋਂ ਜਿਹੜੀ ਇਨਵੈਸਟੀਗੇਸ਼ਨ?
ਦੇਖੋ, ਸਾਡੇ ਮੁਲਾਜ਼ਮ ਨੇ ਜਿਹੜਾ ਬਹੁਤ ਹੀ ਬਹਾਦਰੀ ਨਾਲ ਜਿਹੜਾ ਹੈਗਾ ਆਪਣੀ ਡਿਊਟੀ ਨਿਭਾਈ ਤੇ ਅਮ, ਆਪਣੀ ਡਿਊਟੀ ਕਰਦੇ ਹੋਏ ਜਿਹੜਾ ਹੈਗਾ ਉਹ ਸ਼ਹੀਦ ਹੋਇਆ ਹੈਗਾ। ਅਮ, Punjab police ਦਾ ਜਿਹੜਾ ਇੱਕ ਬਹਾਦਰੀ ਦਾ ਇਤਿਹਾਸ ਹੈਗਾ, ਉਹ ਅ, ਜਿਹੜਾ ਹੈਗਾ ਉਸੀ ਲੜੀ 'ਚ ਜਿਹੜਾ ਹੈਗਾ। ਬਟ ਸਾਨੂੰ ਬਹੁਤ ਦੁੱਖ ਹੈਗਾ, ਬੜਾ ਅਨਫੋਰਚੂਨੇਟ ਇਨਸੀਡੈਂਟ ਹੈਗਾ, ਸਾਡੇ ਪਰਿਵਾਰ ਦਾ ਮੈਂਬਰ ਹੈਗਾ ਜਿਹਦਾ ਨੁਕਸਾਨ ਸਾਨੂੰ ਹੋਇਆ ਹੈਗਾ। ਤੇ ਫਰਦਰ ਜਿਹੜਾ ਹੈਗਾ ਅਸੀਂ ਉਹਦੀ ਭਾਲ 'ਚ ਲੱਗੇ ਹੋਏ ਹੈਗੇ ਤੇ ਕ੍ਰਿਮੀਨਲ ਚਾਹੇ ਜੋ ਮਰਜ਼ੀ ਹੋਏ, ਉਹ ਕਾਨੂੰਨ ਤੋਂ ਭੱਜ ਨਹੀਂ ਸਕਦਾ, ਡਿਲੇ ਹੋ ਸਕਦਾ ਹੈਗਾ ਜੀ।
ਹਾਂ, ਤੇ ਮੈਂਬਰ ਕੌਣ ਸੀ ਘਰ ਦੇ ਉਹਨੇ, ਫੈਮਿਲੀ ਮੈਂਬਰ ਕੌਣ?
ਸਰ, ਇਲੀਗਲ ਵੈਪਨ ਰਾਣੇ ਵੱਲੋਂ ਯੂਜ਼ ਕੀਤਾ ਗਿਆ ਜੀ?
ਓਬਵੀਅਸਲੀ ਓਬਵੀਅਸਲੀ ਉਹਦੇ ਕੋਲ ਤਾਂ ਕੋਈ ਲਾਇਸੈਂਸ ਹੀ ਤਾਂ ਹੈਗਾ ਨਹੀਂ ਤੇ ਅਹ, ਉਹਦੇ ਉਹਨੇ ਇਲੀਗਲ ਵੈਪਨ ਯੂਜ਼ ਕਰਕੇ ਫਾਇਰ ਕੀਤਾ ਹੈਗਾ।
ਕੁੱਲ ਕਿੰਨੇ ਰਾਉਂਡ ਸਰ ਫਾਇਰ ਕੀਤੇ ਕੋਈ?
ਫੈਮਿਲੀ ਮੈਂਬਰ ਕੌਣ ਕੌਣ ਹੈ ਉਹਨਾਂ ਦੇ ਘਰ 'ਚ ਜੀ?
ਜਿਹੜੇ ਫਾਇਰ ਕੀਤੇ ਗਏ, ਪ੍ਰਾਇਮਰੀਲੀ ਜਿਹੜਾ ਸਾਨੂੰ ਅਹ, ਆਇਆ ਹੈਗਾ, ਉਹ ਤਿੰਨ ਰਾਉਂਡ ਉਹਨੇ ਫਾਇਰ ਕੀਤੇ ਤੇ ਬਾਕੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਬਾਕੀ ਡਿਟੇਲਸ ਬਾਅਦ ਚ ਦੇਵਾਂਗੇ।
ਠੀਕ।